ਚੰਡੀਗੜ੍ਹ ਰੋਡ ਬਰਨਾਲਾ ਕਲਾਂ ਇੱਕ ਕਿਸਾਨ ਦੇ ਖੇਤ ਵਿੱਚ ਪਈ ਨਾੜ ਨੂੰ ਅੱਗ ਲੱਗ ਗਈ ਤੇ ਸੂਤਰਾਂ ਦੇ ਦੱਸਣ ਮੁਤਾਬਕ ਕੁਝ ਬੱਚੇ ਇੱਥੇ ਛਿੱਟੇ ਚੁਗ ਰਹੇ ਸਨ ਤੇ ਇੱਥੇ ਹੀ ਤੀਲਾਂ ਦੀਆਂ ਦੋ ਤਿੰਨ ਡੱਬੀਆਂ ਪਈਆਂ ਹੋਈਆਂ ਸਨ। ਉਹਨਾਂ ਸ਼ੱਕ ਜ਼ਾਹਿਰ ਕੀਤਾ ਕਿ ਹੋ ਸਕਦਾ ਹੈ ਕਿ ਅਣਜਾਣੇ ਵਿੱਚ ਉਹਨਾਂ ਬੱਚਿਆਂ ਵੱਲੋਂ ਹੀ ਅੱਗ ਲਗਾਈ ਗਈ ਹੋਵੇ। ਕਿਸਾਨ ਨੇ ਕਿਹਾ ਕਿ ਚਾਲੀ ਹਜ਼ਾਰ ਤੇ ਖੇਤ ਠੇਕੇ ਤੇ ਲਏ ਹਨ, ਪੂਰੇ ਇੱਕ ਸਾਲ ਲਈ ਚਾਰਾ ਵੀ ਹੁਣ ਮੁੱਲ ਲੈਣਾ ਪਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਅਜਿਹੀ ਸਥਿਤੀ ਵਿੱਚ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਕਾਰਨ ਹੁਣ ਇਹੀ ਦੱਸਦਾ ਗਿਆ ਕਿ ਉੱਥੇ ਨਿਆਣੇ ਬੈਠੇ ਆ, ਵੀ ਉਹ ਨਿਆਣਿਆਂ ਨੂੰ ਪੁੱਛਿਆ ਜਾ ਸਕਦਾ ਜੀ, ਉਹ ਲਾਗੇ ਹੀ ਰਹਿੰਦੇ ਉੱਦਾਂ ਤਾਂ ਅਸੀਂ ਉਹਨਾਂ ਨੂੰ ਪੁੱਛਦੇ ਬੁਲਾ ਕੇ। ਤੇ ਉੱਥੋਂ ਡੱਬੀਆਂ ਵੀ ਕਹਿੰਦੇ ਦੋ ਤਿੰਨ ਉਹਨਾਂ ਕੋਲ ਨਿਕਲੀਆਂ ਹੋਈਆਂ ਬੀੜੀਆਂ ਬੂੜੀਆਂ ਮੈਂ ਪਈਆਂ ਹੋਈਆਂ। ਇਹ ਸ਼ਰਾਰਤ ਕਹਿ ਲਓ ਜਾਂ ਜਾਣ ਬੁੱਝ ਕੇ ਕਹਿ ਲਓ ਜਾਂ ਸ਼ਰਾਰਤ ਉਹ ਅਣਜਾਣ ਪੁਣੇ ਚ ਹੀ ਕਹਾਂਗੇ।
ਸ਼ਰਾਰਤ ਹੈ ਕਿ ਅਣਜਾਣ ਪੁਣੇ?
ਮਤਲਬ ਹੈਗਾ ਛੇ ਕੁ ਕਨਾਲਾਂ ਥਾਂ ਜੜ ਗਿਆ।
ਕਣਕ ਦਾ ਉਹਦਾ ਛੇ ਨਾਲ, ਬਾਕੀ ਨਾਲ ਸੀਗਾ ਖੜਾ।
ਜਾਨੋ ਟਾਈਮ ਨਾਲ ਅਸੀਂ ਆ ਗਿਆ, ਸੰਭਾਲ ਲਿਆ ਜੀ ਬਾਹ ਬਾਹ ਕੇ। ਜਾਨੋ ਫਾਇਰ ਬ੍ਰਿਗੇਡ ਆਈ ਆ, ਜਾਨੋ ਦਾ ਕੰਮ ਹੋ
ਤਿੰਨ ਚਾਰ ਖੇਤ ਨਾਲ ਦੇ ਚਲ ਗਏ।
ਚਲੋ ਜੀ, ਕਰੀਏ ਫਿਰ ਜੀ ਆਪਾਂ।
ਗਿਆ। ਉਹ ਉਧਰੋਂ ਸ਼ੁਰੂ ਹੋਇਆ ਜੀ ਕੰਮ।
ਫਾਇਰ ਬ੍ਰਿਗੇਡ ਵਾਲੇ ਬਹੁਤ ਲੇਟ ਆਏ, ਫੋਨ ਕੀਤੇ ਤੋਂ ਬਾਅਦ ਚ ਆ ਗਏ।
ਉਹ ਹੁਣ ਪਤਾ ਲੱਗਦਾ ਕਿ ਨਿਆਣੇ ਕੋਈ ਉੱਥੇ ਛਿੱਟੇ ਚੁੱਕਦੇ ਤੇ ਉਹਨੇ ਸ਼ਰਾਰਤ ਕੇ ਡੱਬੀ ਵੀ ਉੱਥੋਂ ਲੱਭੀ ਆ ਸਿਰੇ ਤੋਂ ਜੀ। ਤਿੰਨ ਪਈਆਂ।
ਕੌਣ ਗੱਲ ਕੌਣ ਕਰੂਗਾ?
ਤੇ ਹਾਂ, ਦੋ ਤਿੰਨ ਨਿਆਣੇ ਇਹੀ ਦੱਸਦਾ, ਦੋ ਤਿੰਨ ਨਿਆਣੇ ਤੇ ਉਹ ਉਹਦੇ ਆ ਵੀ
ਗੱਲ ਕੌਣ ਕਰੂਗਾ ਜੀ? ਹੈਲੋ,
ਗੱਲ ਅਸੀਂ ਕਰ ਲਵਾਂਗੇ, ਹੈਗਾ ਬਹਾਦਰ ਸਿੰਘ
ਉਹ ਖੇਤ ਤੁਹਾਡੇ ਹੀ ਆ ਜੀ?
ਮੁੰਡਾ ਉੱਥੇ ਭਈਆ ਭਈਆ।
ਹੈਗਾ, ਮੇਰਾ ਖੇਤ ਆਪਦਾ।
ਇਹ ਤਕਰੀਬਨ ਤਿੰਨ ਕੁ ਵਜੇ ਦੇ ਟਾਈਮ ਨਾਲ
ਅੱਛਾ ਜੀ, ਕਿਵੇਂ ਪਤਾ ਲੱਗਾ ਤੁਹਾਨੂੰ ਜੀ ਅੱਗ ਦਾ?
ਇਹ ਪਤਾ ਲੱਗਾ। ਇਹ ਮੁੰਡਾ ਸੀਗਾ ਇੱਥੇ ਜਗ੍ਹਾ ਤੇ, ਇਹਨੇ ਫੋਨ ਕਰਿਆ, ਇਹ ਮੇਰਾ ਭਾਈ ਸਾਹਿਬ ਆ ਹਰਦਿਆਲ ਸਿੰਘ ਜਿਹੜਾ, ਇਹਨੂੰ ਫੋਨ ਕਰਿਆ ਵੀ ਚਾਚਾ ਜੀ ਜਲਦੀ ਟਰੈਕਟਰ ਲੈ ਗਿਆ, ਉਹ ਖੇਤ ਨੂੰ ਅੱਗ ਲੱਗ ਗਈ, ਆਪਣੇ ਖੇਤ ਦੇ ਬਰਾਬਰ ਆ ਗਈ ਆ।
ਅੱਛਾ ਜੀ। ਅੱਛਾ ਜੀ।
ਇਹ ਫਟਾਫਟ ਭੱਜਿਆ, ਇੱਥੇ ਟਰੈਕਟਰ ਲੈ ਗਿਆ ਇਕੱਲਾ ਹੀ,
ਇੱਕ ਜਿਹੜੀ ਹਲੇ ਕਣਕ ਵੀ ਨਹੀਂ ਮਤਲਬ ਕੀਤਾ ਹੈ।
ਕੁਛ ਵੀ ਨਹੀਂ, ਕਣਕ ਸਾਰੀ ਖੜੀ ਸੀ ਉੱਥੇ।
ਅੱਛਾ ਜੀ।
ਤੇ ਇੱਕ ਮੁੰਡਾ ਇਧਰੋਂ ਗਿਆ, ਉਹ ਵੀ ਪਿੰਡ ਦਾ ਹੀ, ਸ਼ਹਿਰੋਂ ਗਿਆ, ਉਹ ਹਲੇ ਉੱਥੇ ਸ਼ੁਰੂ ਹੋਈ ਸੀ। ਉਹਨੇ ਦੁਕਾਨ ਤੇ ਮੁੰਡੇ ਨੂੰ ਕਿਹਾ ਵੀ ਆਲੇ ਦੁਆਲੇ ਸਾਰਿਆਂ ਨੂੰ ਰੌਲਾ ਪਾ ਦੇ ਵੀ ਟਰੈਕਟਰ ਲੈ ਕੇ ਭੱਜੋ, ਜਿੱਦਾਂ ਵੀ ਸੁਣਦਾ ਨਾ ਜਾ ਕੇ ਮਦਦ ਕਰੋ, ਉੱਥੇ ਕਣਕ ਨੂੰ ਅੱਗ ਲੱਗ ਗਈ।
ਜੀ।
ਉਹਨੇ ਜਾਂਦੇ ਨੇ ਭਾਈ ਨੂੰ, ਗੁਰਦੁਆਰਾ ਵਾਲਾ ਭਾਈ ਆ ਜਿਹੜਾ ਬਾਬਾ ਜੀ, ਉਹਨੂੰ ਕਿਹਾ ਵੀ ਲੌਸਮੈਂਟ ਕਰੋ ਜਲਦੀ ਤੋਂ ਜਲਦੀ, ਮਨਸੇ ਕਲੋਨੀ ਦੇ ਕੋਲ ਅੱਗ ਲੱਗ ਗਈ ਵੀ ਜਿੰਨਾ ਵੀ ਹੋ ਸਕਦਾ ਉਹਨਾਂ ਵੱਧ ਤੋਂ ਵੱਧ ਦੁਨੀਆ ਜਾਵੇ।
ਹਾਂਜੀ। ਜਿਹੜੀ ਹਲੇ ਕਣਕ ਵੀ ਖੜੀ ਹੈ ਹਨਾ ਹੈਗੀ ਆ।
ਹਾਂਜੀ।
ਤੇ ਇੱਧਰ ਜਿਹੜੀ ਕਣਕ ਵੱਢੀ ਹੋਈ ਆ ਸੀ?
ਤੇ ਇਹ ਕਣਕ ਵੱਢ ਹੋਈ ਉਹਦੀ ਥੱਲੇ ਉਹ ਤੂੜੀ ਬਣਾਉਣ ਵਾਲਾ ਪਿਆ ਤਾ ਸਾਰੇ।
ਅੱਛਾ ਜੀ। ਜਿਹੜੇ ਅੱਗ ਲੱਗਣ ਦਾ ਕੋਈ ਪਤਾ ਲੱਗਿਆ ਵੀ ਕਿੱਦਾਂ ਲੱਗੀ ਅੱਗ?
ਅੱਗ ਲੱਗਣ ਦਾ ਪਤਾ ਇਹੀ ਆ, ਉਹੀ ਮੁੰਡੇ ਨੇ ਜਦੋਂ ਫੋਨ ਕਰਿਆ, ਉੱਥੇ ਡੱਬੀਆਂ ਪਈਆਂ ਦੋ ਸਿਰੇ ਤੇ, ਛੋਟੇ ਛੋਟੇ ਨਿਆਣੇ ਆ, ਉਹਨੇ ਕਿਤੇ ਛੱਟੇ ਚੁੱਕਦੇ ਨੇ ਅੱਗ ਲਾ ਦਿੱਤੀ।
ਅੱਛਾ। ਅੱਛਾ। ਛਿੱਟੇ ਚੁੱਕਦਾ।
ਕੀ ਕਹਿ ਸਕਦੇ ਉਹਨਾਂ ਨੂੰ, ਕੀ ਕਰ ਸਕਦੇ ਆ?
ਅੱਛਾ। ਕਿੰਨਾ ਕੁ ਨੁਕਸਾਨ ਮਤਲਬ ਜਿਹੜਾ ਹੋ?
ਨੁਕਸਾਨ ਤਕਰੀਬਨ ਦੇਖ ਲਓ ਵੀ ਇਹ ਚਾਲੀ ਪੰਜਾਹ ਹਜ਼ਾਰ ਦਾ ਤਾਂ ਆਹ ਕਣਕ ਵਾਲਾ ਹੀ ਹੋ ਗਿਆ ਜੀ, ਆਹ ਆਹ ਬਾਕੀ ਉਹ ਵੱਖਰਾ ਹੋ ਗਿਆ ਜਿਹੜਾ ਤੂੜੀ ਬਣਾਉਣ ਵਾਲੀ ਆ।
ਹਾਂਜੀ। ਬਾਕੀ ਤੂੜੀ ਦੇ।
ਤੂੜੀ ਵੀ ਬਹੁਤ ਮਹਿੰਗੀ ਆ ਜੀ।
ਜੀ ਜੀ।
ਚਾਲੀ ਹਜ਼ਾਰ ਨੂੰ ਖੇਤ ਠੇਕੇ ਤੇ ਲਿਆ, ਆਪਾਂ ਠੇਕਾ ਭਰਦੇ ਆ, ਠੀਕ ਹੈ ਜੀ।
ਹੂੰ। ਠੀਕ।
ਤੇ ਜੇ ਆਪਾਂ ਤੂੜੀ ਮੁੱਲ ਲੈਂਦੇ ਆ ਤਾਂ ਪੈਂਤੀ ਸੌ ਚਾਰ ਹਜ਼ਾਰ ਨੂੰ ਸਾਨੂੰ ਤੂੜੀ ਮੁੱਲ ਮਿਲਦੀ ਆ।
ਹੂੰ। ਜੀ।
ਪਸ਼ੂਆਂ ਨੂੰ ਕੀ ਬਣਾ ਜਿਹਦੇ ਕੋਲ ਹੈ ਹੀ ਹੁਣ, ਜਿੱਦਾਂ ਹੁਣ ਇਹਨਾਂ ਕੋਲ ਆਹੀ ਰੱਖ ਲਓ, ਕਿਤੇ ਹੋਰ ਹੋਊਗਾ ਦੋ ਚਾਰ ਕਨਾਲਾਂ, ਸਾਰੇ ਗਿਆ ਤੂੜੀ ਮੁੱਲ ਲੈਣੀ ਪੈ ਗਈ, ਸਾਲ ਭਰ ਲਈ ਪੱਠੇ ਲੈਣੇ ਆ ਗਏ ਜੀ ਮੁੱਲ।
ਹਾਂਜੀ। ਜੀ।
ਕੀ ਕਰੂਗਾ ਬੰਦਾ, ਕੀ ਨਹੀਂ ਕਰੂਗਾ ਜੀ?
ਸਰਕਾਰ ਨੂੰ ਕੀ ਕਹੋਗੇ ਇਹਦੇ ਬਾਰੇ?
ਸਰਕਾਰ ਤਾਂ ਹੁਣ ਕੀ ਕਹਿ ਸਕਦੇ ਹਾਂ, ਸਰਕਾਰ ਜੇ ਸਾਡੀ ਕੋਈ ਜਿੰਨੀ ਵੀ ਉਹ ਹੋ ਸਕੇ ਹੈਲਪ ਕਰ ਦੇਵੇ ਤਾਂ ਵਧੀਆ ਗੱਲ ਆ।
ਜੀ।
ਗਰੀਬ ਆਦਮੀ ਦੀ ਹੈਲਪ ਹੋ ਜਾਵੇ ਨਾ ਤਾਂ ਉਹੀ ਆ। ਅਸੀਂ ਜਿਹੜਾ ਜ਼ਿਮੀਂਦਾਰ ਆ ਉਹ ਤਾਂ ਖਤਮ ਹੋਇਆ ਹੁੰਦਾ,
ਜੀ।
ਕਿਉਂ ਪੈਸਾ ਕਰਜ਼ਾ ਚੱਕੀ ਜਾਂਦਾ, ਕਰਜ਼ਾ ਚੱਕ ਚੱਕ ਕੇ ਉਹਦਾ ਮਤਲਬ ਹੁੰਦਾ ਵੀ ਮੈਨੂੰ ਫਸਲ ਆਣੀ ਆ, ਮੈਂ ਅੱਗੇ ਪਿੱਛੇ ਕਰਕੇ ਵਾਪਸੀ ਕਰਨਾ, ਉਹਨੂੰ ਵਾਪਸ ਕਰੂੰਗਾ, ਕੁਛ ਜਿਹੜਾ ਨਹੀਂ ਦੇਊਗਾ ਉਹਦਾ ਮਿਹਨਤ ਤਾਲਾ ਕਰੂੰਗਾ ਵੀ ਥੋੜਾ ਤੈਨੂੰ ਰੋਕ ਇੱਕ ਟਾਈਮ ਤੇ।
ਜੀ। ਹਾਂ। ਆਈ ਚਲਾਈ ਜਿਹੜੀ ਮਤਲਬ ਚੱਲਿਆ।
ਹਾਂ ਬਸ ਸਿੱਧਾ ਤੇ ਚੱਲਦਾ ਜੀ, ਕੀ ਕਰ ਸਕਦਾ ਬੰਦਾ, ਕੁਛ ਨਹੀਂ ਕਰ ਸਕਦਾ, ਬਾਕੀ ਹੁਕਮ ਮਾਲਕ ਦਾ।
ਠੀਕ।
ਹਾਂਜੀ।
ਜਿੱਦਾਂ ਹਵਾ ਪਰਲੇ ਪਾਸੇ ਨੂੰ ਹੁੰਦੀ ਤਾਂ ਸਾਰਾ ਨੁਕਸਾਨ ਕਾਫੀ ਹੋ ਜਾਂਦਾ।
ਕਿੰਨੀ ਕੁ ਹਲੇ ਕਣਕ ਜਿਹੜੀ ਬਚਾ ਸੀਗੀ?
ਬਚਾਅ ਤਾਂ ਹੋ ਗਿਆ ਕਾਫੀ ਭਾਜੀ। ਅਰੇ ਇਹ ਤਿੰਨ ਕੁ ਕਨਾਲੇ ਬਚੀ ਆ ਬਾਕੀ।
ਅੱਛਾ ਜੀ।